ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ, welcome ਕਰਦੇ ਹਾਂ Jass Salina vlog channel ਤੇ। ਉਮੀਦ ਕਰਦੇ ਸਾਰੇ ਜਣੇ ਠੀਕ ਠਾਕ ਹੋਵੋਗੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਅੱਜ ਵਾਲਾ ਕਰਦੇ ਹਾਂ ਵਲੌਗ ਸਟਾਰਟ। ਤੇ ਅੱਜ ਆ ਰਹੀ ਹੈ ਡੈਡੀ ਦੀ ਸਾਲੀ ਅਮਰੀਕਾ ਤੋਂ, ਠੀਕ ਆ। ਤੇ ਡੈਡੀ ਨੂੰ ਚੜਾਇਆ ਹੋਇਆ ਚਾਅ, ਤੇ ਹੁਣ ਸੇਵਾ ਪਾਣੀ ਬਾਪੂ ਨੇ ਲਾ- ਲਾਤੀ ਡਿਊਟੀ, ਬਾਪੂ ਜਿਹੜਾ ਕੋਈ ਮਰਜ਼ੀ ਲੈ ਕੇ ਖਵਾ ਦੀ, ਤੇਰੀ ਸਾਲੀ ਆ ਰਹੀ ਅਮਰੀਕਾ ਵਾਲੀ, ਠੀਕ ਆ। ਤੇ ਅੱਜ ਵਾਲਾ ਵਲੌਗ ਪੂਰਾ ਘੈਂਟ ਹੋਊਗਾ। ਇੱਕ ਆਪਾਂ ਆਪਣੇ ਨਾਲ ਮੁੰਡਾ ਹਮੇਸ਼ਾ ਅਕਸਰ ਹੁੰਦਾ ਕਰਨ, ਤੇ ਉਹਦੇ ਵਾਸਤੇ ਆਪਾਂ ਲੈ ਕੇ ਆਂਦਾ ਛੋਟਾ ਜਿਹਾ ਗਿਫਟ, ਤੇ ਉਹਨੂੰ ਨਹੀਂ ਪਤਾ ਹੈਗਾ ਗਾ, ਕਿਤੇ ਸੁਣੀ ਤਾਂ ਨਹੀਂ ਜਾਂਦਾ, ਹੈ ਨਹੀਂ ਇੱਥੇ ਨੇੜੇ ਨਹੀਂ ਹੈਗਾ ਗਾ, ਠੀਕ ਆ। ਉਹਨੂੰ ਬੜਾ ਚਾਅ, ਉਹਦੇ ਵਾਸਤੇ ਉਹ ਚੀਜ਼ ਬਹੁਤ ਜ਼ਰੂਰੀ ਸੀਗੀ ਤੇ ਉਹਨੂੰ ਬੜਾ ਦਿਲ 'ਚ ਕਿਤੇ ਨਾ ਕਿਤੇ ਰਹਿੰਦਾ ਹੁੰਦਾ ਸੀ, ਹਨਾ। ਸੋ ਉਹ ਕੀ ਗਿਫਟ ਆ, ਆਪਾਂ ਇਸ ਵਲੌਗ ਦੇ ਵਿੱਚ ਆਪਾਂ ਅੱਗੇ ਜਾ ਕੇ ਦਿਖਾਉਣੇ ਆ, ਠੀਕ ਹੈ ਜੀ।
ਬਾਅਦ ਚ ਦਿਖਾਉਂਦੇ ਆ, ਪਹਿਲਾਂ ਆਪਾਂ ਵੇਟ ਕਰ ਲਈਏ।
ਹੂੰ ਜੁੜੇ ਰਹੋ ਫਿਰ। ਲਓ ਦੋਸਤੋ, ਸੋ ਇੱਧਰ ਪਹੁੰਚ ਗਏ ਆ ਸੈਣਾ, ਠੀਕ ਆ।
ਹੈਲੋ ਜੀ।
ਤੇ ਮਾਮਾ ਜੀ ਦਾ ਮੁੰਡਾ ਸਾਨੂੰ ਅਕਸਰ ਤੁਸੀਂ ਪ੍ਰੋਗਰਾਮਾਂ ਉੱਤੇ ਸਾਡੇ ਮੇਰੇ ਨਾਲ ਦੇਖਿਆ ਤੁਸੀਂ, ਜਿਹੜੇ ਆਪਾਂ ਮੂਵੀਆਂ ਬਣਾਈਆਂ ਉਹਨਾਂ ਵਿੱਚ ਮੇਰੇ ਨਾਲ ਅਕਸਰ ਹੁੰਦਾ ਹੈ। ਤੇ ਜਿਹੜਾ ਅੱਜ ਵਾਲਾ ਆਪਾਂ ਗਿਫਟ ਆ ਨਾ, ਇੱਕ ਛੋਟਾ ਜਿਹਾ ਆਪਾਂ ਛੋਟਾ ਜਿਹਾ ਗਿਫਟ ਦੇਣਾ। ਸਾਡੇ ਨਾਲ ਮੁੰਡਾ, ਮੈਂ ਪਹਿਲਾਂ ਸਟਾਰਟਿੰਗ ਦੇ ਵਿੱਚ ਵੀਡੀਓ 'ਚ ਕਿਹਾ ਸੀਗਾ ਕਿ ਅਕਸਰ ਆਪਣੇ ਨਾਲ ਹੁੰਦਾ। ਸੋ ਉਹ ਮੁੰਡੇ ਦੇ ਡੈਡੀ ਦੀ ਡੈਥ ਹੋ ਗਈ ਸੀਗੀ, ਉਹ ਛੋਟਾ ਹੀ ਸੀਗਾ, ਹਨਾ। ਸੋ ਸਾਡਾ ਇੱਕ ਫੈਮਿਲੀ ਮੈਂਬਰ ਆ, ਬਹੁਤ ਜ਼ਿੰਮੇਵਾਰੀ ਸਮਝਦਾ, ਪ੍ਰੋਗਰਾਮਾਂ ਉੱਤੇ ਵੀ ਸਾਡੀ ਜ਼ਿੰਮੇਵਾਰੀ ਸਾਰੀ ਉਹਨੇ ਸਾਂਭਣੀ ਹੁੰਦੀ, ਜਿੰਨਾ ਸਾਡਾ ਆ ਸਾਊਂਡ ਸਿਸਟਮ ਫਿੱਟ ਕਰਨਾ ਸਾਰੀ ਡਿਊਟੀ ਉਹਦੀ ਹੁੰਦੀ ਆ। ਤੇ ਬਟ ਸਾਡੇ ਸਾਰਿਆਂ ਕੋਲੇ ਨਾ ਵੱਡੇ ਵੱਡੇ ਫੋਨ ਆ, ਤੇ ਬਟ ਸਾਡੇ ਕੋਲ ਇੱਕ ਉਹ ਮੁੰਡਾ ਸੀਗਾ ਜਿਹਦੇ ਕੋਲੇ ਵਿਚਾਰੇ ਕੋਲ ਫੋਨ ਹੈ ਨਹੀਂ ਸੀਗਾ।
ਫੋਨ ਹੀ ਹੈ ਨਹੀਂ। ਉਹਨੂੰ ਫੋਨ ਲਿਆ ਕੇ ਵੀ ਦਿੱਤਾ ਸੀ ਪਰ ਉਹ ਚੱਲਿਆ ਨਹੀਂ।
ਤੇ ਉਹਨੇ ਪਹਿਲਾਂ ਉਹਦੇ ਵਾਸਤੇ ਫੋਨ ਮੰਗਾਇਆ ਅਮਰੀਕਾ ਚੋਂ, ਠੀਕ ਆ, ਅਮਰੀਕਾ ਤੋਂ ਫੋਨ ਮੰਗਾਇਆ ਸਪੈਸ਼ਲ ਡਿਮਾਂਡ ਤੇ। ਮੈਂ ਕਿਹਾ ਯਾਰ ਇਹ ਸਾਡਾ ਲਾਡਲਾ ਸਾਡਾ ਬੱਚਾ ਹਨਾ, ਵੀ ਇਹਦੇ ਵਾਸਤੇ ਫੋਨ ਜ਼ਰੂਰ ਭੇਜੋ, ਮਾਸੀ ਆਈ ਸੀ ਬਾਹਰੋਂ। ਸੋ ਉਹ ਬਾਹਰਲਾ ਫੋਨ ਇੱਧਰ ਆ ਕੇ ਚੱਲਿਆ ਨਹੀਂ, ਠੀਕ ਆ। ਉਹ ਸ਼ਾਇਦ ਵਿੰਡੋ ਫੋਨ ਸੀਗਾ, ਵਿੰਡੋ ਫੋਨ ਸ਼ਾਇਦ ਉਹ ਕਹਿੰਦੇ ਇੰਡੀਆ ਦੇ ਇੰਡੀਆ ਚੱਲਣਗੇ, ਬਾਹਰਲੇ ਬਾਹਰ ਚੱਲਣਗੇ। ਸੋ ਪਹਿਲਾਂ ਉਹਨੂੰ ਮੈਂ ਫੋਨ ਜਦੋਂ ਉਹਨੂੰ ਫੜਾਇਆ, ਵਿਚਾਰੇ ਨੂੰ ਬੜਾ ਚਾਅ ਚੜਿਆ ਹੈ ਮੇਰਾ ਫੋਨ ਆ ਗਿਆ, ਹਨਾ। ਤੇ ਪਰ ਜਦੋਂ ਫੋਨ ਚੱਲਿਆ ਨਹੀਂ, ਫਿਰ ਕਿਤੇ ਜਰਾ ਥੋੜ੍ਹਾ ਨਿਰਾਸ਼ ਜਿਹਾ ਹੋ ਗਿਆ ਉਹ ਕਿ ਯਾਰ ਵੀ ਇੱਦਾਂ ਚੱਲਿਆ ਨਹੀਂ, ਹਨਾ। ਸੋ ਮੁੰਡਾ ਇੰਨੀ ਜ਼ਿੰਮੇਵਾਰੀ ਜੰਮ ਸਮਝਦਾ ਨਾ ਬਾਈ, ਹਨਾ, ਇਕੱਲਾ ਗਹਿਰਾ ਮੁੰਡਾ ਉਹ ਵੀ ਮਾਪਿਆਂ ਦਾ। ਤੇ ਉਹਦੀ ਭੈਣ ਦਾ ਵਿਆਹ ਸੀ ਜਿਸ ਦਿਨ ਵੇਲਾ, ਉਹ ਪਿਓ ਸਿਰ ਤੇ ਨਹੀਂ ਸੀਗਾ, ਉਹਦੀ ਭੈਣ ਦਾ ਵਿਆਹ ਜਿਵੇਂ ਮੂਹਰੇ ਲੱਗ ਕੇ ਸਾਰਾ ਉਹਨੇ ਕੀਤਾ। ਤੇ ਉਮਰ ਵੀ ਛੋਟੀ ਜਿਹੀ ਆ, ਕਿੰਨੀ ਕੁ ਉਮਰ ਹੋ ਗਈ ਉਹਦੀ?
ਹਾਂ, ਹੈਗੀ ਆ ਉਹਦੀ ਅਠਾਰਾਂ ਉੱਨੀਆਂ ਸਾਲਾਂ।
ਹਾਂ, ਅਠਾਰਾਂ ਕੁ ਸਾਲ ਦਾ ਉਮਰ ਆ, ਪਰ ਉਹ ਕੋਈ ਜ਼ਿਆਦਾ ਨਹੀਂ ਹੈਗੀ, ਬੱਚਾ ਛੋਟਾ ਜਿਹਾ, ਹਨਾ। ਤੇ ਸਾਲ ਡੇਢ ਸਾਲ ਪਹਿਲਾਂ ਉਹਦੀ ਭੈਣ ਦੀ ਮੈਰਿਜ ਸੀ, ਤੇ ਸਾਰਾ ਭੱਜ ਭੱਜ ਕੇ ਵੇਖ ਲਾ ਸਾਰਾ ਵਿਆਹ ਲੰਘ ਗਿਆ ਉਹਦੀ ਭੈਣ ਦਾ, ਤੇ ਉਹਨੇ ਲੀੜੇ ਪਾਉਣ ਦਾ ਟਾਈਮ ਨਹੀਂ ਲੱਗਾ।
ਹਾਂ।
ਉਹਨੇ ਆਪਦੀ ਭੈਣ ਦਾ ਵਿਆਹ ਜਿਹੜੇ ਸਾਦੇ ਕੱਪੜੇ ਸੀ ਉਹਨਾਂ 'ਚ ਹੀ ਵੇਖਿਆ। ਉਹਦੀ ਤੇ ਜ਼ਿੰਮੇਵਾਰੀ ਇੰਨੀ ਉਹਨੇ ਸਮਝੀ ਕਿ ਘਰ ਦੇ ਕਹਿਣ ਤੂੰ ਕਰ ਲਾ, ਉਹਨੂੰ ਇੰਨੀ ਟੈਨਸ਼ਨ ਸੀਗੀ ਵੀ ਮੇਰਾ ਪਾ- ਮੇਰਾ ਪਾਪਾ ਸਿਰ ਤੇ ਹੁੰਦਾ, ਤੇ ਵੀ ਉਹਨੂੰ ਇੰਨੀ ਭੱਜ ਨੱਠ ਕਰਨ ਦੀ ਲੋੜ ਨਹੀਂ ਸੀ, ਹਨਾ।
ਹੂੰ। ਇੱਕ ਉਹ ਖਣੀ ਜੁੱਤੀ ਚੱਕੀ ਗਈ ਸੀ ਨਾ ਨਵੀਂ ਦੇ ਕੇ ਗਿਆ ਘਰੋਂ।
ਹਾਂ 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 ਹਾਂ, ਸਹੀ ਗੱਲ ਆ। ਸੋ ਡੈਡੀ ਹੁਣੀ ਮੈਰਿਜ ਤੇ ਗਏ, ਉਹਦੀ ਭੈਣ ਦੀ ਮੈਰਿਜ ਤੇ ਗਏ, ਤੇ ਪਤਾ ਨਹੀਂ ਜੁੱਤੀ ਖਣੀ ਕੋਈ ਭੁਲੇਖੇ 'ਚ ਪਾ ਕੇ ਲੈ ਗਿਆ, ਤੇ ਡੈਡੀ ਤੇ ਜੁੱਤੀ ਲੱਭੀ, ਉਹਨੂੰ ਟੈਨਸ਼ਨ ਹੋ ਗਈ, ਵਿਚਾਰਾ ਰੋਣ ਲੱਗ ਗਿਆ, ਹਾਏ ਵੀ ਅੰਕਲ ਤੁਹਾਡੀ ਜੁੱਤੀ ਚੱਕੀ ਗਈ। ਵਿਆਹ ਵਾਲੇ ਦਿਨ ਕਮਲਾ ਐਡਾ, ਤੇ ਵਿਆਹ ਵਾਲੇ ਦਿਨ ਉਹ ਸ਼ਹਿਰ ਗਿਆ, ਸ਼ਹਿਰੋਂ ਜੁੱਤੀ ਲੈ ਕੇ ਦਿੱਤੀ, ਕਹਿੰਦਾ ਅੰਕਲ ਤੁਹਾਡੀ ਜੁੱਤੀ ਚੱਕੀ ਗਈ ਆ, ਲਓ ਜੁੱਤੀ ਨਵੀਂ ਲੈ ਲਓ। ਬਸ ਇਹ ਵੀ ਇੰਨਾ ਬੰਦਾ ਉਹ ਭਾਵੁਕ ਕਰਨ ਵਾਲੀਆਂ ਗੱਲਾਂ ਕਰਦਾ। ਜਦੋਂ ਮੰਮਾ ਨੂੰ ਪਤਾ ਲੱਗਾ, ਮੰਮਾ ਵੀ ਰੋ ਪਈ ਜਦੋਂ ਮੰਮਾ ਨੂੰ ਪਤਾ ਲੱਗਾ।
ਵੀ ਯਾਰ ਵੀ ਚਲ ਕੋਈ ਨਹੀਂ, ਫਿਰ ਕੀ ਹੈ, ਜੁੱਤੀ ਜੇ ਇੱਧਰ ਉੱਧਰ ਹੋ ਗਈ ਤਾਂ ਹਨਾ, ਤੇ ਕੋਈ ਗੱਲ ਨਹੀਂ।
ਹੂੰ।
ਵੀ ਚਲੋ ਭੈਣ ਦਾ ਵਿਆਹ ਹੋਵੇ, ਵਿਆਹ ਦੇ ਵਿੱਚੋਂ ਵੇਖ ਲੈ, ਇੱਕ ਤਾਂ ਲੀੜੇ ਵੀ ਨਹੀਂ ਆਪਦੇ ਪਾਏ ਉਹਨੇ, ਜਾਣੀ ਕਿ ਉਹ ਆਪਣਾ ਇੰਨਾ ਇੱਜ਼ਤ ਮਾਣ ਕਰਦਾ ਮੁੰਡਾ ਹਨਾ। ਤੇ ਵਿਆਹ ਉਹਦੀ ਭੈਣ ਦਾ ਵਿਆਹ ਦੇ ਵਿੱਚ ਵੀ ਉਹਨੇ ਪੂਰੀ ਜ਼ਿੰਮੇਵਾਰੀ ਸਮਝੀ, ਸਾਰਾ ਵਿਆਹ ਵਿਚਾਰੇ ਦਾ ਉਹਦਾ ਸਾਦੇ ਕੱਪੜਿਆਂ 'ਚ ਹੀ ਨਿਕਲ ਗਿਆ, ਉਹਨੂੰ ਕੱਪੜੇ ਪਾਉਣ ਦਾ ਟਾਈਮ ਨਹੀਂ ਲੱਗਾ ਗਾ ਹਨਾ। ਸੋ ਸਾਡੇ ਕੋਲੇ ਵੱਡੇ ਵੱਡੇ ਫੋਨ ਹੁੰਦੇ ਆ ਤੇ ਹਮੇਸ਼ਾ ਜਦੋਂ ਸਾਡਾ ਲਾਡਲਾ ਉਹ ਕਿਸੇ ਵੀ ਫੋਨ ਦੇ ਵਿੱਚ ਉਹਨਾਂ ਕੋਲ ਫੋਟੋ ਕਰਨੀ ਆਪਦੀ, ਭਲਾ ਸਾਡੀ ਰਹਿ ਜੇ, ਅਸੀਂ ਉਹਦੀ ਪਹਿਲਾਂ ਕਰਨੀ ਆ। ਤੇ ਬਟ ਅੱਜ ਆਪਾਂ ਉਹਦੇ ਵਾਸਤੇ ਫੋਨ ਲੈ ਕੇ ਆਂਦਾ, ਤੇ ਬਟ ਉਹਨੇ ਕਿਹਾ ਸੀ ਬਾਈ ਕੋਈ ਨਹੀਂ, ਮੈਂ ਨਹੀਂ ਲੈਣਾ, ਰਹਿਣ ਦੋ, ਕੋਈ ਵੀ ਚੀਜ਼ ਮੰਗਦਾ ਨਹੀਂ ਹੈਗਾ। ਤੇ ਉਹਦੇ ਵਾਸਤੇ ਫੋਨ ਲੈ ਕੇ ਆਏ ਆ ਆਪਾਂ ਅੱਜ ਨਵਾਂ ਡੱਬਾ ਬੰਦ। ਮੈਨੂੰ ਕਹਿੰਦਾ ਬਾਈ ਪੁਰਾਣਾ ਹੈਗਾ ਮੇਰੇ ਕੋਲ, ਮੈਂ ਉਹੀ ਠੀਕ ਕਰਾ ਲਊ। ਉਹ ਪੁਰਾਣਾ ਫੋਨ ਠੀਕ ਨਹੀਂ ਹੁੰਦਾ ਸੀਗਾ, ਤੇ ਜਿਹੜਾ ਆਪਾਂ ਬਾਹਰੋਂ ਮੰਗਾਇਆ ਸੀਗਾ ਉਹ ਚੱਲਿਆ ਨਹੀਂਗਾ, ਤੇ ਉਹ ਇੱਧਰ ਚੱਲਣਾ ਵੀ ਨਹੀਂਗਾ।
ਹੂੰ।
ਤੇ ਫਿਰ ਮੈਂ ਕਿਹਾ ਯਾਰ ਕਿਉਂ ਨਾ ਯਾਰ, ਜੇ ਸਾਡੇ ਹੱਥਾਂ 'ਚ ਵੱਡੇ ਵੱਡੇ ਫੋਨ ਫੜੇ ਕੀ ਸੋਹੰਦੇ ਆ, ਜੋ ਸਾਡਾ ਇੱਕ ਖਾਸ ਟੀਮ ਮੈਂਬਰ ਜਿਹੜਾ ਹੈਗਾ ਨਾ, ਤੇ ਉਹਦੇ ਕੋਲੇ ਫੋਨ ਨਾ ਹੋਵੇ, ਉਹ ਫਿਰ ਉਹਨੂੰ ਹੁੰਦਾ ਵਾ ਕਿਤੇ ਕਿਹਦੇ ਫੋਨ ਦੇ ਵਿੱਚ ਕਿਤੇ ਆਪਦੀ ਇੰਸਟਾਗ੍ਰਾਮ ਆਈਡੀ ਖੋਲ੍ਹਦਾ ਸੀ ਤੇ ਕਿਹਦੇ ਖੋਲ੍ਹਦਾ ਸੀਗਾ, ਠੀਕ ਆ।
ਹਾਂ। ਹਾਂ।
ਤੇ ਅੱਜ ਅਸੀਂ ਉਹਦੇ ਵਾਸਤੇ ਲਿਆਂਦਾ ਫੋਨ ਡੱਬਾ ਬੰਦ, ਤੇ ਉਹਨੂੰ ਆਪਾਂ ਅੱਜ ਕਰਨਾ ਗਿਫਟ, ਤੇ ਨਾਲੇ ਬਣਾਉਣੇ ਮਾਸੀ ਜੀ ਉਹਨਾਂ ਨੂੰ, ਜਾਣੀ ਕਿ ਡੈਡੀ ਦੀ ਸਾਲੀ ਨੂੰ ਮਿਲਾਉਣੇ ਆ। ਤੇ ਸਾਰਾ ਅੱਜ ਕੰਟੀਨਿਊ ਕਰਿਓ ਵਲੌਗ, ਛੱਡ ਕੇ ਨਾ ਜਾਓ, ਇੰਟਰਸਟਿੰਗ ਵਲੌਗ ਵਾਲਾ। ਇੱਕ ਆਪਾਂ ਕਿਸੇ ਨਿੱਕੀ ਜਿਹੀ ਖੁਸ਼ੀ ਦੇਣ ਜਾ ਰਹੇ ਹਾਂ, ਕੋਈ ਫੋਨ ਫਾਨ ਕੋਈ ਵੱਡੀਆਂ ਚੀਜ਼ਾਂ ਨਹੀਂ ਹੁੰਦੀਆਂ, ਬਟ ਉਹਦੇ ਵਾਸਤੇ ਬਹੁਤ ਵੱਡੀ ਚੀਜ਼ ਆ ਉਸ ਮੁੰਡੇ ਵਾਸਤੇ, ਠੀਕ ਆ। ਉਹਨੂੰ ਵੀ ਮਿਲਾਉਣੇ ਆ, ਤੇ ਆਜੋ ਫਿਰ ਕਰਦੇ ਆ ਵਲੌਗ ਕੰਟੀਨਿਊ। ਲਓ ਜੀ, ਇਧਰ ਬਾਪੂ ਦੀ ਆਈ ਆ ਸਾਲੀ, ਤੇ ਬਾਪੂ ਲੱਗਾ ਸੇਵਾ ਕਰਨ ਦੇ ਵਿੱਚ। ਕੀ ਲੈ ਕੇ ਆਏ ਬਾਪੂ? ਬਾਪੂ ਪਕੌੜੇ ਲੈ ਕੇ ਆਇਆ ਉਹਦੀ ਸਾਲੀ ਵਾਸਤੇ। ਇਹਨੂੰ ਮੇਰੇ ਮਾਮੇ ਦੇ ਮੁੰਡੇ ਨੂੰ ਮਿਲੋ।
ਹੈਲੋ।
ਹੂੰ ਡੈਡੀ ਦੀ ਸਾਲੀ ਵਾਸਤੇ ਲੱਗਾ ਹੋਇਆ ਸੇਵਾ ਕਰਨ।
ਸਾਲੀ ਫਿਰ ਅਮਰੀਕਾ ਤੋਂ ਹੀ ਪਕੌੜੇ ਤੇ ਖਵਾਉਣੇ ਹੀ ਆ।
ਲਓ ਜੀ,
ਹੈਲੋ।
ਹੈਲੋ ਮਾਸੀ। ਲਓ ਜੀ, ਮਿਲੋ ਮਾਸੀ ਜੀ ਨੂੰ ਐਂਡ ਮਾਮੀ ਜੀ ਨੂੰ। ਤੇ ਅੱਜ ਪੂਰੇ ਸੇਵਾ ਵਿੱਚ ਲੱਗਾ ਹੋਇਆ ਮਾਮ ਡੈਡੀ, ਪਕੌੜੇ ਪਕਾੜੇ ਲੈ ਕੇ ਆਇਆ ਸਾਲੀ ਵਾਸਤੇ, ਆਪਦੀ ਵਾਸਤੇ ਹੈ।
ਸਾਲੀ ਵਾਸਤੇ। ਕਹਿੰਦਾ ਜੀਜੇ ਕੋਲੇ ਆਈ ਆ, ਮੈਨੂੰ ਦੱਸ ਕੀ ਕੁਛ ਖਾਣਾ।
ਸ਼ੈਂਕੀ ਸ਼ੈਂਕੀ ਰਹਿ ਗਿਆ ਆਪਣਾ ਹੈ, ਸ਼ੈਂਕੀ ਤੂੰ ਰਹਿ ਗਿਆ, ਖਾ ਹਟਿਆ।
ਹਾਂ, ਸ਼ੈਂਕੀ ਤਾਂ ਖਾ ਵੀ ਹਟਿਆ। ਹਾਂ।
ਲਓ ਜੀ, ਆਓ ਵੀ ਸਾਡੀ YouTube family ਪਕੌੜੇ ਛਕ ਲਓ। ਲਓ ਵੀ ਮਿੱਤਰੋ, ਆਪਣੇ ਮੁੰਡੇ ਨੂੰ ਮਿਲੋ, ਕਰਨਵੀਰ ਸਿੰਘ ਨੂੰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਇੱਧਰ ਸੀਰਾ ਦਾ ਵੀ
ਸਤਿ ਸ੍ਰੀ ਅਕਾਲ। ਇਹ ਮੁੰਡਾ ਆਪਣਾ, ਇਹ ਆਪਣਾ ਫੈਮਿਲੀ ਮੈਂਬਰ ਬਣ ਚੁੱਕਿਆ, ਤੇ ਸੀਰਾ ਡਾਊਨ ਹੀ ਪਹੁੰਚ ਚੁੱਕਾ ਸੀਰੇ ਦੀ ਧਰਤੀ ਤੇ। ਕਿਵੇਂ ਡਾਊਨ ਸੱਟਾਂ ਹੈ? ਹਾਂ, ਹੋਰ ਕਰਨੇ ਸੱਟਾਂ ਚ।
ਹਾਂਜੀ ਹਾਂਜੀ, ਵਧੀਆ ਜੀ।
ਅੱਜ ਖੁਸ਼ ਬੜਾ ਸੀ ਸਵੇਰੇ ਸਵੇਰੇ, ਅੱਜ ਵੇ ਚਾਅ ਚੜਿਆ ਹੋਇਆ ਇਹਨੂੰ, ਅੱਜ ਖੁਸ਼ ਹੀ ਰਹੀਦਾ।
ਹੋਰ ਹੀ ਰਹੀ ਆ।
ਇਹ ਬੰਦਾ ਘੈਂਟ ਆ ਪੂਰਾ ਹਨਾ, ਠੀਕ ਆ। ਤੇ ਇਹ ਹੈਲਪ ਕਰਦਾ ਸਾਡੀਆਂ ਵੀਡੀਓ ਤੁਹਾਡੇ ਤੱਕ ਪਹੁੰਚਾਉਣ ਦੇ ਵਿੱਚ, ਜਿੰਨੀਆਂ ਸਾਡੀਆਂ ਵੀਡੀਓ ਅਪਲੋਡ ਹੁੰਦੀਆਂ ਨੇ, ਖਾਸ ਕਰਕੇ ਬੋਲੀਆਂ ਵਾਲੀਆਂ ਜਿਹੜੀਆਂ ਸਾਡੀਆਂ ਸ਼ਾਰਟ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਨੇ। ਸੋ ਇਹਦੇ ਵਿੱਚ ਕਿਤੇ ਨਾ ਕਿਤੇ ਇਹਦਾ ਵੀ ਯੋਗਦਾਨ ਹੈਗਾ ਹਨਾ, ਕਿਉਂਕਿ ਇਕੱਲੇ ਨੂੰ ਇੰਨੇ ਪਾਸੇ ਨੂੰ ਸੈੱਟ ਕਰਨਾ ਬਹੁਤ ਔਖਾ। ਆਪਣੇ ਪੰਜ ਚੈਨਲ ਹੋ ਗਏ, ਤੇ ਇੱਕ ਗੁੱਡ ਨਿਊਜ਼ ਤੁਹਾਨੂੰ ਹੋਰ ਦਿੰਨੇ ਆ।
ਕਿ ਰੀਤ ਫੈਸ਼ਨ ਸਲੀਨਾ ਜਿਹੜਾ ਆਪਣਾ ਚੈਨਲ ਸੀਗਾ ਨਵਾਂ, ਉਹ ਮੋਨੋਟਾਈਜ਼ ਆਪਣਾ ਹੋ ਚੁੱਕਿਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਸਾਡੇ ਸੂਟਾਂ ਵਾਲੀਆਂ ਵੀਡੀਓ ਦੇਖਦੇ ਨੇ। ਸੋ ਨਵਾਂ ਚੈਨਲ ਬਣਾਇਆ ਸੀਗਾ ਰੀਤ ਫੈਸ਼ਨ ਸਲੀਨਾ, ਜਿਹੜਾ ਆਪਣਾ ਮੋਨੋਟਾਈਜ਼ ਹੋ ਚੁੱਕਿਆ, ਉਹ ਵੀ ਤੁਹਾਡੇ ਸਾਰੇ ਪਿਆਰ ਸਦਕਾ। ਸੋ ਬਹੁਤ ਵੱਡੀ ਗੱਲ ਹੈਗੀ ਕਿ ਇੱਕ ਮਹੀਨੇ ਦੇ ਵਿੱਚ ਚੈਨਲ ਮੋਨੋਟਾਈਜ਼ ਹੋਇਆ ਆਪਣਾ, ਇੱਕ ਮਹੀਨੇ ਦੇ ਵਿੱਚ, ਇੱਕ ਮਹੀਨਾ ਲੱਗਾ, ਇੱਕ ਮਹੀਨੇ ਤੋਂ ਮੇਰੇ ਦੋ ਕੁ ਦਿਨ ਉੱਪਰ ਗਏ ਆ ਤੇ ਇੱਕ ਮਹੀਨੇ ਦੇ ਵਿੱਚ ਚੈਨਲ ਆਪਣਾ ਮੋਨੋਟਾਈਜ਼ ਹੋ ਗਿਆ ਸੀਗਾ। ਠੀਕ ਆ, ਹੂੰ ਹਟਾਂ ਫਿਰ ਹੁਣ ਪ੍ਰੋਗਰਾਮ ਆਪਣੇ ਹੋ ਗਏ ਨੇ ਸ਼ੁਰੂ, ਲੱਗੀ ਚੱਲੀ ਜਾਂਦੇ ਬਾਕੀ।
ਹਾਂਜੀ ਹਾਂਜੀ।
ਤੇ ਫਿਰ ਇਹ ਹੁੰਦਾ ਆਪਾਂ ਪੱਕਾ ਹੀ ਹੁੰਦਾ ਨਾਲ ਦਿਖਾਈਂਗਾ ਹੱਸ ਕੇ ਮਾੜਾ ਜਿਹਾ, ਆਏ ਹਾਏ ਹੈਂ, ਠੀਕ ਹੈ। ਹੂੰ ਫੋਟੋਆਂ ਬਹੁਤ ਕਰਾਉਂਦਾ ਮੁੰਡਾ ਸਾਡੇ ਫੋਨ 'ਚ ਵਰਨਾ ਇਹ ਨਾ ਹਨਾ, ਫੋਟੋਆਂ ਬੜੀਆਂ ਸੋਹਣੀਆਂ ਹੁੰਦੀਆਂ। ਦਿਖਾਈ ਫੋਟੋ ਇਹਦੀ, ਕੱਢ ਕੇ ਦਿਖਾ ਫੋਟੋ। ਇਹ ਬੰਦਾ ਹੁਣ ਤੋਂ ਹੁਣ ਤਾਂ ਅਸੀਂ ਘਰ ਵਾਲੇ ਕੱਪੜਿਆਂ 'ਚ ਆ, ਤੇ ਪਰ ਤੁਹਾਨੂੰ ਫੋਟੋ ਦਿਖਾਉਣੇ ਮੁੰਡੇ ਦੀਆਂ। ਐਨ ਮੁੰਡਾ ਪੱਗ ਐਨ ਬੰਨ੍ਹਦਾ ਸੋਹਣੀ ਟਿਕਾ ਕੇ ਹਨਾ, ਪੱਗ ਪੁੱਗ ਬੰਨੀ ਹੁੰਦੀ ਹੈ ਤੇ ਸ਼ੌਕੀਨ ਹੁੰਦੇ ਹੋ ਵੀ। ਦੇਖੋ ਸ਼ਾਇਦ ਤੁਹਾਨੂੰ ਬੈਕ ਕੈਮਰਿਆਂ ਦਿਖਾਉਣਾ। ਆਹ ਦੇਖੋ ਖਾਂ, ਆਹ ਦੇਖੋ ਵੀ ਸਾਡੇ ਮੁੰਡੇ ਦੀ ਫੋਟੋ ਕਿੰਨੀ ਸੋਹਣੀ ਆਈ। ਸੋ ਇਹਦੀ ਲੁੱਕ ਆਹ ਹੁੰਦੀ ਜੋ ਸਾਡੇ ਨਾਲ ਪ੍ਰੋਗਰਾਮਾਂ ਤੇ ਜਾਂਦਾ ਇਹ, ਠੀਕ ਆ। ਇਹ ਹੁਣ ਸਾਡੇ ਫੋਨਾਂ ਦੇ ਵਿੱਚ ਫੋਟੋ ਖਿੱਚੀ ਹੋਈ ਆ।
ਕੀ ਕੀ ਦੀ ਸਲਾਹ ਕੀ ਕਿਹਾ ਸੀ? ਮੈਂ ਸੋਚ ਕੇ ਦੱਸੂਗਾ।
ਹਾਂ
ਨਹੀਂ ਨਹੀਂ, ਕਰਨੇ ਨੂੰ ਮੈਂ ਕੱਲ ਕਿਹਾ, ਮੈਂ ਕਿਹਾ ਫੋਨ ਲੈ ਦਿੰਦੇ ਆ, ਕਹਿੰਦਾ ਨਾ ਸੋਚ ਕੇ ਦੱਸੂਗਾ ਮੈਂ, ਫੇਰ ਦ- ਲਿਓ।
ਹਾਂ, ਅੱਛਾ ਤੂੰ ਕਿਹਾ ਜੀ ਫੋਨ ਲੈ ਲੈ ਇਹਨੂੰ, ਤੇ ਫੇਰ ਤੂੰ ਕੀ ਕਿਹਾ?
ਹਾਂਜੀ ਮੈਂ ਕਿਹਾ ਮੈਂ ਸੋਚ ਕੇ ਦੱਸੂਗਾ।
ਸੋਚ ਕੇ ਦੱਸੇਗਾ।
ਸੋਹਣੀ ਆਈ ਆ।
ਜ਼ਿੰਮੇਵਾਰੀ ਬਾਹਲੀ ਜ਼ਿਆਦੇ ਆ ਨਾ ਇਹ ਤੇ, ਕਬੀਲਦਾਰੀ ਹੈਗੀ ਆ ਕਿ ਤਾਂ ਭੈਣਾਂ ਭੂਣਾਂ ਦੀ। ਵਿਆਹ ਦੀ ਮੈਂ ਦੱਸਿਆ ਵੀ ਵਿਆਹ ਸਾਰਾ ਇਹਨੇ ਸਾਂਭਿਆ ਮਨਪ੍ਰੀਤ ਇਹਨੇ। ਤੈਨੂੰ ਪਤਾ ਆਪਦੀ ਭੈਣ ਦਾ ਵਿਆਹ ਸੀ ਇਹਦੀ ਦਾ, ਤੇ ਇਹਨੇ ਕੱਪੜੇ ਵੀ ਨਹੀਂ ਪਾਏ ਕਿ ਸਾਰਾ ਵਿਆਹ ਉਵੇਂ ਹੀ ਵੇਖਿਆ, ਕਿਤੇ ਉੱਧਰ ਜਾ ਕਿਤੇ ਉੱਧਰ ਜਾ। ਹੈਂ ਚਲੋ ਕੋਈ ਗੱਲ ਨਹੀਂ ਹੈ ਨਾ।
ਟੈਨਸ਼ਨ ਤਾਂ ਹੁੰਦੀ ਆ।
ਹੂੰ।
ਸੋ ਹੋ ਹੋ ਅਮਨ ਹੁਣੀ ਆਉਂਦੇ ਪਏ ਆ।
ਹਾਂ ਕਿੱਥੇ ਕੁ ਆ ਗਏ?
ਰਾਹ ਚ ਆ ਗਿਆ।
ਲਓ ਵੀ ਅੱਜ ਤਾਂ ਰਿਸ਼ਤੇਦਾਰ ਹੀ, ਅੱਜ ਤਾਂ ਅੱਜ ਹੁਣ ਮਨਪ੍ਰੀਤ ਦੀ ਭਾਬੀ ਦੇ ਭਰਾ ਵੀ ਆ ਰਹੇ ਆ ਕਹਿੰਦੇ। ਹੂੰ ਠੀਕ ਆ,
ਹਮ।
ਰਿਸ਼ਤੇਦਾਰ ਦੇ ਰਿਸ਼ਤੇ।
ਰਿਸ਼ਤੇਦਾਰ ਤੇ ਰਿਸ਼ਤੇਦਾਰ, ਠਾ ਰਿਸ਼ਤੇਦਾਰ ਹੈ ਨਾ। ਠੀਕ ਆ, ਲੈ ਫਿਰ ਕੌਫੀ ਪੀ ਲਈਏ ਆਪਾਂ। ਉਧਰੋਂ ਸਾਨੂੰ ਕਾਲਾਂ ਬਹੁਤ ਜ਼ਿਆਦਾ ਆਉਂਦੀਆਂ ਨੇ ਪ੍ਰੋਗਰਾਮਾਂ ਦੀ ਬੁਕਿੰਗ ਵਾਸਤੇ, ਬਹੁਤ ਜ਼ਿਆਦਾ ਕਾਲਾਂ ਆਈ ਜਾਂਦੀਆਂ, ਸੋ ਉਹ ਵੀ ਅਟੈਂਡ ਕਰਨੀਆਂ ਪੈਂਦੀਆਂ।
ਹਾਂ, ਦੇ ਲਈ ਕਰ ਲਾ।
ਲਓ ਵੀ ਮਿੱਤਰੋ, ਮੁੰਡਾ ਹੁਣ ਉਧਰ ਗਿਆ ਹੋਇਆ, ਉਹਨੂੰ ਇਹ ਦੱਸਿਆ ਨਹੀਂ, ਆਪਾਂ ਸਰਪ੍ਰਾਈਜ਼ ਦੇਣਾ ਉਹਨੂੰ, ਤੇ ਵੀ ਉਹਦੇ ਵਾਸਤੇ ਜਿਹੜਾ ਫੋਨ ਲਿਆਂਦਾ ਉਹਨੂੰ ਨਹੀਂ ਪਤਾ ਹੈਗਾ ਗਾ। ਠੀਕ ਹੈ, ਇਸ ਕਰਕੇ ਪਹਿਲਾਂ ਗੱਲ ਨਹੀਂ ਕੀਤੀ। ਠੀਕ ਆ, ਉਧਰ ਗਿਆ ਵਿਆ। ਆਪਾਂ ਜਲਦੀ ਉਹ ਆਪਾਂ ਸੈਲੀਬ੍ਰੇਟ ਕਰਦੇ ਹਾਂ ਉਹਦੇ ਨਾਲ ਖੁਸ਼ੀ ਉਹਦੇ ਵਾਸਤੇ। ਸੋ ਇੱਕ ਦੋ ਗਿਫਟ ਹੋਰ ਵੀ ਲਿਆਂਦੇ ਆ, ਉਹ ਵੀ ਆਪਾਂ ਉਹਨੂੰ ਦਿਖਾਉਣੇ ਆ। ਠੀਕ ਆ, ਕਰਨ ਆਪਣੇ ਪੁੱਤ ਹੈੱਡਫੋਨ ਚੱਕ ਲਈ, ਕਿੱਥੇ ਪਏ ਆ? ਆਪਾਂ ਮਾਈਕ ਲਾ ਕੇ ਨਾ, ਮਾਈਕ ਲਾ ਕੇ ਫਿਰ ਵਧੀਆ ਕੁਆਲਿਟੀ ਆਊਗੀ ਵੀਡੀਓ ਦੀ, ਆਡੀਓ ਦੀ। ਚਲਾਤੀ, ਹੱਥ ਪਾ ਕੇ ਬਹਿ ਜਾਓਗੇ ਸਾਰੇ ਜਾਣੇ। ਚਲਾਤੀ।
ਬੈਲਟਾਂ ਲਾ ਲਓ ਬਈ।
ਲਓ ਦੋਸਤੋ, ਪਹਿਲਾਂ ਤਾਂ ਮਿਲੋ ਸਾਡੀ ਸਾਰੀ ਫੈਮਿਲੀ ਨੂੰ। ਤੇ ਸਾਡਾ ਇੱਕ ਫੈਮਿਲੀ ਮੈਂਬਰ ਘੱਟ ਆ, ਉਹ ਇਉਂ ਘੱਟ ਆ ਕਿਉਂਕਿ ਉਹ ਕੈਮਰੇ ਦੀ ਬੈਕ ਸਾਈਡ ਆ, ਉਹ ਵੀਡੀਓ ਬਣਾ ਰਿਹਾ ਸਾਡੀ। ਸੋ ਅੱਜ ਦੇ ਦਿਨ ਬਈ ਵੀਡੀਓ ਤੂੰ ਨਹੀਂ ਬਣਾਉਣੀ, ਅੱਜ ਦੇ ਦਿਨ ਵੀਡੀਓ ਤੇਰੀ ਅਸੀਂ ਬਣਾਉਣੀ ਆ। ਕੈਮਰਾਮੈਨ ਚੇਂਜ ਕਰ ਦਈਏ ਆਪਾਂ। ਚੱਲ ਫਿਰ ਲਵ ਤੂੰ ਫੜ ਫੋਨ, ਕੈਮਰਾਮੈਨ ਚੇਂਜ।
ਵਾਰੀ ਵਾਰੀ ਕਰ
ਸੋ ਅਸੀਂ ਸਾਡਾ ਇਹ ਫੈਮਿਲੀ ਮੈਂਬਰ ਆ ਜੀ, ਇਹ ਇਹਨੂੰ ਅਸੀਂ ਦਿਖਾਉਣਾ ਤੁਸੀਂ, ਕਿਉਂਕਿ ਇਹ ਉਹ ਇਕੱਲਾ ਜਿਹਾ ਵਿਚਾਰਾ ਅੱਡ ਜਿਹਾ ਖੜਾ ਸਾਨੂੰ ਚੰਗਾ ਨਹੀਂ ਲੱਗਦਾ। ਆ ਜਾ ਬਹਿ ਜਾ।
ਸਾਰੇ ਫਿਰ ਆ ਜਾਣਗੇ ਵਾਰੀ ਵਾਰੀ।
ਹੂੰ, ਇਹ ਸਾਡਾ ਪਰਿਵਾਰ ਦਾ ਮੈਂਬਰ ਆ, ਠੀਕ ਆ। ਲੈ ਹੁਣ ਹੁਣ ਫੈਮਿਲੀ ਪੂਰੀ ਹੋਈ ਆ ਸਾਡੀ ਸਾਰੀ। ਹੈਂ? ਉਹਦੀ ਹਾਰਟ ਵੀ ਤੇਜ਼, ਹੱਥ ਤੇਜ਼ ਹੋਈ ਵੇਖ ਕੇ ਧੜਕਣ ਤੇਜ਼ ਹੋਏ ਨਹੀਂ ਮਾੜੇ ਜਿਹੇ ਨਾਲ ਹੀ।
ਪਤਾ ਨੀ ਕੀ ਹੈਗਾ, ਪਤਾ ਨੀ ਮੈਨੂੰ ਕਾਹਤੋਂ ਬਾਹਰ ਦੱਸ।
ਉਹ ਮੈਂ ਕਰਨੇ ਨਾਲ ਵਲੌਗ ਨਹੀਂ ਬਣਿਆ ਸਾਡਾ ਵੀ, ਮੈਂ ਕਰਨੇ ਨਾਲ ਵਲੌਗ ਬਣਾ ਲਈਏ ਹਨਾ।
ਹਾਂ।
ਕਰਨੇ ਨੂੰ ਅੱਜ ਨਿੱਕਾ ਜਿਹਾ ਗਿਫਟ ਲਿਆ ਕੇ ਦਿੱਤਾ ਕਰਨੇ, ਕਰਨੇ ਨੂੰ ਲਿਆ ਕੇ ਦਿੰਦੇ ਹੈੱਡਫੋਨ ਤੇਰੇ ਆਏ, ਠੀਕ ਆ।
Thank you ਜੀ। ਓਕੇ, thank you.
ਹੂੰ, ਦੇਖ ਲੈ ਕੱਢ ਕੇ।
ਕਰਨੇ ਕੋਲ ਫੋਨ ਤਾਂ ਹੈ ਨਹੀਂ, ਹੈੱਡਫੋਨ ਦਾ ਉਹ ਵਿਚਾਰਾ ਕੀ ਕਰੂਗਾ?
ਹੋਰ ਕੋਈ ਲਾਵਾ।
ਚੱਲ ਉਹੀ ਸੀ, ਕੋਈ ਇੰਨੀਆਂ ਆਵਾਜ਼ਾਂ ਮਾਰਦਾ ਕਿ ਕੰਨਾਂ ਚ
ਚਲ ਫੋਨ
ਹਾਂਜੀ।
ਸੁਣੂ ਤਾਂ ਨਾ ਤਾਂ।
ਲਓ ਵੀ, ਕਰਨੇ ਨੂੰ ਲਿਆ ਕੇ ਦਿੰਦਾ ਆਪਾਂ ਹੈੱਡਫੋਨ ਹੈਨਾ,
ਇਹ ਵੀ ਜ਼ਰੂਰੀ ਹੈ।
ਇਹ ਜ਼ਰੂਰੀ ਆ
ਜਸ ਤੇਰੇ ਵਾਲੇ ਨਾਲ ਦਾ ਇਹ ਵੀ ਹਨਾ, ਉਹ ਹੀ ਹੈ ਤੇਰੇ।
ਫੋਨ ਜਿਸ। ਹਾਂ, ਹੈੱਡਫੋਨ ਫਿਰ ਇਹ ਗਾਣੇ ਗੁਣੇ ਸੁਣਦਾ ਸਾਡਾ ਮੁੰਡਾ, ਸ਼ੌਕੀਨ ਬਹੁਤ ਆ, ਇਹਦੇ ਵਾਸਤੇ ਆਪਾਂ ਹੈੱਡਫੋਨ ਲੈ ਕੇ ਆਂਦੇ ਆ ਨਾ।
ਗਾਣੇ ਗਾਣੇ ਕਾਹਦੇ ਤੇ ਲਾ ਕੇ ਸੁਣੂਗਾ ਫਿਰ?
ਸੋਹਣਾ ਕਲਰ ਵੀ ਸੋਹਣਾ।
ਹੈਂ,
ਗਾਣੇ ਗਾਣੇ ਤੇ ਲਾ ਕੇ ਸੁਣੇ ਜਾਣਗੇ।
ਇਹਦਾ ਪੁਰਾਣਾ ਫੋਨ ਆਪਾਂ ਜਿਹੜਾ ਉਹ ਠੀਕ ਕਰਵਾ ਦੇਣਾ, ਉਹ ਲੈ ਆਈ, ਉਹ ਤੇ ਚੱਲ ਜਾਊ ਹਨਾ।
ਨਾਲੇ ਤਾਂ ਕਹਿੰਦੇ ਠੀਕ ਨਹੀਂ ਹੋਣਾ ਇਹ।
ਠੀਕ ਆ। ਹੂੰ, ਹੁਣ ਲਓ ਜੀ ਤੇਰੇ ਹੈੱਡਫੋਨ, ਠੀਕ ਆ।
Thank you ਜੀ।
ਖੁਸ਼ ਆ?
ਪੂਰੇ।
ਹੂੰ, ਬ੍ਰਾਂਡਡ ਆ ਹੈੱਡਫੋਨ ਇਹ, ਠੀਕ ਆ। ਹੁਣ ਪੁਰਾਣੇ ਫੋਨ ਚ ਲਾ ਲਿਆ ਕੇ ਚਲਾ ਲਿਆ ਕਰੀ, ਠੀਕ ਆ। ਲੈ ਫਿਰ ਜੀ ਚ ਆਪਾਂ ਹੈੱਡਫੋਨ ਲਾ ਕੇ ਸੁਣਨਾ, ਇਹ ਫੋਨ ਤੇਰਾ ਨਵਾਂ। ਲਓ, ਲੈ ਵੀ ਖੋਲ ਆਪਦੇ ਹੱਥ ਨਾਲ।
ਆ ਗਿਆ।
ਬਹੁਤ ਧੰਨਵਾਦ ਬਾਈ।
ਲੈ ਧੰਨ ਨਾਲ ਵਾਦਾ ਦੀ ਕਿਹੜੀ ਗੱਲ ਆ ਯਾਰ। ਹੈਂ?
ਖੋਲ ਖੋਲ।
ਤੂੰ ਕਹਿੰਦਾ ਸੀ ਨਾ ਇੰਸਟਾਗ੍ਰਾਮ ਆਈਡੀ ਮੈਂ ਕਿਤੇ ਕਿਹਦੇ ਫੋਨ 'ਚ ਖੋਲਦਾ, ਕਿਤੇ ਕਿਹਦੇ 'ਚ ਖੋਲਦਾ। ਨੇੜੇ ਲੈ ਆ ਫੋਨ। ਲੈ ਵੀ ਹੁਣ ਸਾਡਾ ਕਰਨ ਸਾਡੇ ਬਰਾਬਰ ਹੋ ਗਿਆ, ਕਿਉਂਕਿ ਸਾਡੇ ਕੋਲੇ ਵੱਡੇ ਵੱਡੇ ਫੋਨ ਸੋਹਣੇ ਨਹੀਂ ਲੱਗਦੇ ਬਾਈ, ਕਿਉਂਕਿ ਸਾਡੇ ਇੱਕ ਬੰਦੇ ਕੋਲੇ ਫੋਨ ਹੈ ਨਹੀਂ ਸੀ, ਠੀਕ ਆ।
ਬਹੁਤ ਬਹੁਤ thank you ਜੀ ਸਭ ਦਾ।
ਕਰਨ ਨੂੰ ਪਤਾ ਹੀ ਨਹੀਂ ਲੱਗਦਾ ਕੀ ਕਰਾਂਗੇ। ਹੂੰ, ਹੁਣ ਆਪਾਂ ਤੇਰੀਆਂ ਇਹ 'ਚ ਸਾਰੀਆਂ ਆਈਡੀਆਂ ਚਲਾਉਣੀਆਂ, ਇਹਦੇ 'ਚ ਕੀ ਕੀ ਚਲਾਉਣਾ ਹੁਣ, ਫੇਸਬੁੱਕ ਹੋ ਗਈ ਤੇਰਾ, ਇੰਸਟਾਗ੍ਰਾਮ ਹੋਇਆ ਹਨਾ, ਉਹ ਚੀਜ਼ਾਂ ਚਲਾਉਣੀਆਂ ਨੇ, ਠੀਕ ਆ।
ਹਾਂਜੀ।
ਇਹ ਫੋਟੋ ਖਿੱਚਣ ਦਾ ਬਹੁਤ ਸ਼ੌਂਕ ਆ ਨਾ, ਫਰੰਟ ਕੈਮਰਾ ਬੱਤੀ ਆ, ਬੈਕ ਵਾਲਾ ਚੌਂਹਠ ਆ, ਬਹੁਤ ਆ,
ਹਾਂਜੀ।
ਮੈਂ ਖਾਣਾ ਚਾਹ
ਠੀਕ ਆ।
ਹਾਂਜੀ।
ਤੇ ਨਾਲ ਆਪਾਂ ਇਹਨੂੰ ਹੈੱਡਫੋਨ ਵੀ ਲੈ ਕੇ ਦਿੱਤੇ ਕਰਨ ਨੂੰ, ਆਹ ਵਾਲੇ, ਨਾਲ ਦਿੱਤਾ
ਇਹਦੇ ਕੋਲੇ ਆ।
ਕੋਲ ਹੀ ਹੈ।
ਫੋਨ ਆਪਾਂ ਇਹਦਾ। ਹੂੰ, ਲੈ ਵੀ ਆਹ ਤੇਰਾ ਹੈਗਾ ਚਾਰਜਰ ਇਹਦਾ। ਲਓ, ਖੁਸ਼ ਆ?
ਪੂਰੀ thank you.
ਹੁਣ ਤਾਂ ਨਹੀਂ ਖਰਾਬ ਹੁੰਦਾ ਫੋਨ? ਹੈਂ?
ਲੱਗੂਗਾ ਨਾ।
ਹਾਂਜੀ।
ਹੂੰ ਲੈ ਫਿਰ ਹੁਣ ਆਪਾਂ ਵਾਈਫਾਈ ਨਾਲ ਅਟੈਚ ਕਰਕੇ ਆਪਾਂ ਸਾਰਾ ਇੱਥੇ ਘਰੇ
ਹੁਣ ਤੀਜੀ ਵਾਰ ਫੋਨ ਆਇਆ, ਕੀ ਕਰਿਆ ਜਾਏ।
ਆਪਾਂ ਹੁਣ ਪਹਿਲਾਂ ਅਮਰੀਕਾ ਤੋਂ ਫੋਨ ਮੰਗਾਇਆ ਸਪੈਸ਼ਲ ਇਹਦੇ ਵਾਸਤੇ, ਤੇ ਪਰ ਉਹ ਗੱਲ ਵੱਖਰੀ ਕਿ ਚੱਲਿਆ ਨਹੀਂਗਾ।
ਹਾਂ,
ਠੀਕ ਆ, ਪਰ ਹੂੰ ਚਲੋ ਲੈ ਬਈ ਤੈਨੂੰ ਸੰਭਲਣਾ ਹੋਵੇ।
ਪਹਿਲਾਂ ਵਾਲਾ ਵੀ ਡਿੱਗ ਪਿਆ।
ਇਹਦਾ ਹੱਥ ਮੈਂ ਕਵਰ ਵੀ ਆਪਾਂ ਨਾਲ ਹੀ ਸੀਗਾ, ਸਾਰਾ ਪੂਰਾ ਬਣਾ ਕੇ ਲਿਆ ਕੇ ਦਿੱਤਾ ਮੁੰਡੇ ਨੂੰ, ਕੰਮ ਆਏ ਨਹੀਂ ਗੱਲ ਕੋਈ ਵੀ ਇਹਨੂੰ ਨਾ ਕੋਈ ਮਿਹਨਤ ਕਰਨੀ ਪਵੇ।
ਕਵਰ ਕਿੱਥੇ ਗਿਆ?
ਕਵਰ ਇਹਦੇ ਵਿੱਚ ਹੀ ਆ।
ਠੀਕ ਹੈ, ਗਾੜੀ ਹੈਗਾ।
ਲੈ ਆ ਫੜੀ, ਲੈ ਆ ਬੈਲ ਆ ਵੀ ਤੇਰੇ ਫੋਨ ਦਾ।
ਆਹੋ, ਇਹ ਡੱਬਾ ਵੀ ਸਾਂਭ ਕੇ ਰੱਖਣਾ ਚਾਹੀਦਾ ਨਾ।
ਆਹੋ, ਕਈ ਵਾਰੀ ਹੋ ਜਾਂਦੀ ਹੈ ਪ੍ਰੋਬਲਮ।
ਇਹ ਸਾਨੂੰ ਕਲਰ ਦੋ ਮਿਲਦੇ ਸੀ, ਵਾਈਟ ਵੀ ਮਿਲਦੇ ਸੀਗੇ। ਫਿਰ ਮੈਂ ਲਵ ਨੂੰ ਜਿਹੜਾ ਕੈਮਰਾਮੈਨ ਨੂੰ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਵੀ ਕਿਹੜਾ ਲਈਏ ਕਲਰ, ਇਹ ਕਹਿੰਦਾ ਫਿਰ ਤੂੰ ਬਲੈਕ ਲੈ ਲੈ, ਬਲੈਕ ਸਹੀ ਰਹੂਗਾ। ਹੁਣ ਦੇਖ ਫੋਨ ਦੀ ਲੁੱਕ
ਕਵਰ ਦਾ ਠੀਕ।
ਬਣ ਗਿਆ ਨਾ ਘੈਂਟ,
ਸੋਹਣਾ ਬਣ ਗਿਆ।
ਹੁਣ ਸਾਡੇ ਮੁੰਡੇ ਵਰਗਾ ਬਣ ਗਿਆ, ਜਿਹਦੇ ਪੱਗ ਪੁੱਗ ਬੰਨ੍ਹ ਕੇ ਇੰਨਾ ਸੋਹਣਾ ਬਣ ਜਾਂਦਾ ਇਹ ਵੀ। ਠੀਕ ਆ, ਤੇ
ਦੇਖ ਲਓ, ਐਡਾ ਨੌਜਵਾਨ ਮੁੰਡਾ ਹੋਇਆ ਵੇ ਜਿਹਨੇ ਹਜੇ ਤੱਕ ਫੋਨ ਨਹੀਂ ਲਿਆ।
ਹੂੰ ਸਹੀ ਗੱਲ ਆ। ਨਹੀਂ ਅੱਜ ਕੱਲ੍ਹ ਨਿੱਕੇ ਜੰਮਦੇ ਜਵਾਕ ਫੋਨ ਮੰਗਦੇ ਆ।
ਨਹੀਂ ਨਹੀਂ, ਆਪਾਂ ਇਹ ਸੋਚਣ ਵਾਲੀ ਹੀ ਗੱਲ ਹੈ ਵੀ ਐਡਾ ਬੱਚਾ ਨੌਜਵਾਨ ਹੋਇਆ, ਪਲੱਸ ਟੂ ਕਲਾਸ 'ਚ ਪੜ੍ਹਦਾ, ਤੇ ਨਹੀਂ ਤਾਂ ਚੌਥੀ ਚੌਥੀ ਪੰਜਵੀਂ ਪੰਜਵੀਂ ਜਮਾਤ ਜਮਾਤ ਦੇ ਵਿੱਚ ਬੱਚੇ ਪੜ੍ਹਦੇ ਆ, ਉਹ ਕਹਿ ਦਿੰਦੇ ਆ ਵੀ ਸਾਨੂੰ ਫੋਨ ਚਾਹੀਦਾ ਹੈ ਨਾ।
ਹੂੰ
ਹਾਂ।
ਇਹ ਸਪੈਸ਼ਲ ਸਪੈਸ਼ਲ ਮੰਗਾਇਆ ਵੀ ਗੇਮਾਂ ਗੂਮਾਂ ਜਿਹੜੀ ਗੇਮ ਵੀ ਨਾ ਅੜੇ ਕੋਈ। ਹੁਣ ਤੁਸੀਂ ਸਾਰੇ ਕੋਲ ਪੁੱਠੀ ਰਾਏ ਲਾਈ ਜਾਂਦੇ ਬਾਈ ਹੁਣਾਂ ਨੂੰ। ਸੋ ਇਹ ਬਾਈ ਜ਼ਿੰਮੇਵਾਰੀ ਬਹੁਤ ਸਮਝਦੇ, ਇਹਦੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਜੇ ਦਸ ਮਿੰਟ ਜੇ ਆਪਦਾ ਦਿਮਾਗ ਨੂੰ ਰਿਲੈਕਸ ਕਰਨ ਵਾਸਤੇ ਜੇ ਖੇਡ ਲੂਗਾ ਤਾਂ ਕੋਈ ਕੋਈ ਜ਼ਿਆਦਾ ਗੱਲ ਵੀ ਨਹੀਂ ਹੈਗੀ ਗੀ। ਤੇ ਵੱਡਾ ਪ੍ਰੋਸੈਸਰ ਆ ਪੂਰਾ, ਠੀਕ ਆ, ਭਲਾ ਟਰਾਲੀ ਪਾਈ ਪਈ ਵੀਰ ਮਗਰੇ ਦੇ। ਠੀਕ ਆ ਦੋਸਤੋ, ਤੇ ਇਹ ਸੀ ਆਪਣੀ ਛੋਟੀ ਜਿਹੀ ਵੀਡੀਓ। ਸੋ ਸਾਰੇ ਜਣੇ ਮਾਸੀ ਜੀ ਹੁਣਾਂ ਨੂੰ ਮਿਲੋ, ਯੂ ਐਸ ਏ ਤੋਂ ਆਏ ਨੇ ਮਾਮੀ ਜੀ, ਠੀਕ ਆ। ਸੋ ਅੱਜ ਸਾਰਾ ਪਰਿਵਾਰ ਆਪਾਂ ਇਕੱਠੇ ਹੋਏ ਆ। ਤੇ ਦੀਵਾਲੀ ਦੀਵਾਲੀ ਤੇ ਪਹਿਲਾਂ ਮਨ ਸੀਗਾ ਮੇਰਾ ਕਿ ਵੀ ਦੀਵਾਲੀਆਂ ਇਸ ਵਾਰ ਕਹਿੰਦੇ ਸੀ ਦੋ ਆ, ਇਕੱਤੀ ਤਰੀਕ ਦੀ ਤੇ ਇੱਕ ਇੱਕ ਤਰੀਕ ਦੀ। ਮੈਨੂੰ ਇਹ ਸੀਗਾ ਕਿ ਜਿਹੜੀ ਇਕੱਤੀ ਤਰੀਕ ਦੀ ਦੀਵਾਲੀ ਆ ਮੈਂ ਚੀਦੇ ਮਨਾ ਲਾਂ, ਤੇ ਜਿਹੜੀ ਇੱਕ ਤਰੀਕ ਦੀ ਦੀਵਾਲੀ ਆ ਮੈਂ ਉੱਥੇ ਨਾਨਕੇ ਜਾ ਕੇ ਮਨਾਵਾਂ, ਪਰ ਉਹ ਸਬੱਬ ਨਹੀਂ ਬਣਿਆ। ਉਹ ਮਨਪ੍ਰੀਤ ਦੇ ਬ੍ਰਦਰ ਨੇ ਮੈਨੂੰ ਆਉਣ ਹੀ ਨਹੀਂ ਦਿੱਤਾ ਉੱਥੋਂ, ਤੇ ਧੱਕੇ ਨਾਲ ਫੜ ਲੈਂਦੇ ਇੱਕ ਤਾਂ ਕਰੀਏ ਕੀ ਹੈ ਨਾ, ਪ੍ਰਾਹੁਣੇ ਨਰਮ ਇੰਨੇ ਵੀ ਨਹੀਂ ਚਾਹੀਦੇ ਕਿ ਉਹ ਨੱਪ ਲੈਂਦੇ ਧੱਕੇ ਨਾਲ ਹੈ ਨਾ, ਵਾਹ ਨਹੀਂ ਜਾਣ ਦਿੰਦੇ। ਸੋ ਇਸ ਵਾਰ ਨਾਨਕੇ ਮੇਰੇ ਦੀਵਾਲੀ ਮਨਾਉਣ ਦਾ ਪੂਰਾ ਸੀਗਾ ਜੀ ਕਰਦਾ ਵੀ ਨਾਨਕੇ ਦੀਵਾ- ਦੀਵਾਲੀ ਮਨਾਵਾਂਗੇ, ਪਰ ਉਹ ਵੀ ਕਹਿੰਦੇ ਆ ਅਸੀਂ ਵੀ ਸਾਡੇ ਨਾਲ ਜ਼ਰੂਰ ਇੱਥੇ ਇੰਜੋਏ ਕਰ। ਠੀਕ ਆ ਦੋਸਤੋ, ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਡੀਆਂ ਵੀਡੀਓ ਕਿੱਦਾਂ ਲੱਗਦੀਆਂ ਨੇ। ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਕਰ ਸਬਸਕ੍ਰਾਈਬ, ਤੇ ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਕਰਨੇ
ਬਾਏ।
Bye bye.
ਉੱਚੀ ਆਏ ਨਹੀਂ।
Bye bye.
<laughs>